ਡੇਰਾ ਬਾਬਾ ਨਾਨਕ ਦੇ ਵਿੱਚ ਜਿਮਨੀ ਚੋਣ ਦੌਰਾਨ VOTING, ਜਿੱਥੇ ਸ਼ੁਰੂਆਤ ਵਿੱਚ ਹਲਕੇ ਦੇ ਵਿੱਚ ਪਿੰਡ ਡੇਰਾ ਪਠਾਣਾ ਤੋਂ ਲੜਾਈ ਝਗੜੇ ਦੀ ਖਬਰ ਸਾਹਮਣੇ ਆਈ ਸੀ, ਉੱਥੇ ਇੱਕ ਪਿੰਡ ਵਿੱਚ ਪਿੰਡ ਵਾਸੀਆਂ ਵੱਲੋਂ ਵੱਖ-ਵੱਖ ਪਾਰਟੀਆਂ ਦੇ ਨਾਲ ਤਾਲੁਕ ਰੱਖਣ ਦੇ ਬਾਵਜੂਦ ਆਪਸੀ ਭਾਈਚਾਰਾ ਵੀ ਵੇਖਣ ਨੂੰ ਮਿਲਿਆ ਹੈ। ਪਿੰਡ ਮਹਿਤਾ ਦੇ ਦੋਵਾਂ ਪਾਰਟੀਆਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਨੇੜੇ-ਨੇੜੇ ਬੂਥ ਲਗਾ ਕੇ ਆਪਸੀ ਸਾਂਝ ਤੇ ਭਾਈਚਾਰੇ ਦਾ ਸੰਦੇਸ਼ ਦੇ ਰਹੇ ਹਨ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਸਾਡੇ ਪਿੰਡ ਦੇ ਵਿੱਚ ਇਹੋ ਹੀ ਇੱਕ ਪਿਆਰ ਦਾ ਸਬੂਤ ਆ ਵੀ ਸਾਰਾ ਪਰਿਵਾਰ ਅਸੀਂ ਇਕੱਠੇ ਹੋ ਕੇ ਆਪੋ 'ਚ ਪਿਆਰ ਸਾਂਝ ਦੇ ਨਾਲ ਵੋਟਾਂ ਪਾ ਰਹੇ ਆ। ਦੋਵੇਂ ਹੀ ਪਰਿਵਾਰ, ਦੋਵੇਂ ਪਾਰਟੀਆਂ ਅਸੀਂ ਪਿਆਰ ਦੇ ਨਾਲ, ਬਹੁਤ ਹੀ ਪਿਆਰ ਦੇ ਨਾਲ ਵੋਟਾਂ ਜਿਹੜੀਆਂ ਸਤਿਕਾਰ ਨਾਲ ਪਾ ਰਹੇ ਆ। ਤੇ ਇਹੋ ਹੀ ਅਸੀਂ ਮਤਲਬ ਚਾਹੁੰਦੇ ਆ ਵੀ ਹਰ ਇੱਕ ਨੂੰ ਇਦਾਂ ਭਾਈਚਾਰਾ ਸਾਂਝ ਜਿਹੜੀ ਬਣਾ ਕੇ ਰੱਖਣੀ ਚਾਹੀਦੀ ਹੈ। ਵੋਟਾਂ ਤੇ ਆਉਂਦੀਆਂ ਜਾਂਦੀਆਂ ਰਹਿਣਗੀਆਂ ਵੀਰੇ, ਤੇ ਪਿਆਰ ਜਿਹੜਾ ਪਿੰਡ ਦਾ ਪਿਆਰ ਆ ਉਹ ਜ਼ਰੂਰੀ ਚਾਹੀਦਾ। ਇਸ ਕਰਕੇ ਅਸੀਂ ਚਾਹੁੰਦੇ, ਹੋਰ ਵੀ ਅਸੀਂ ਬਾਕੀ ਪਿੰਡਾਂ ਨੂੰ ਵੀ ਇਹੋ ਸੰਦੇਸ਼ ਦੇਣਾ ਚਾਹੁੰਦੇ ਆ ਵੀ ਜਿੱਦਾਂ ਸਾਡੇ ਪਿੰਡ ਮਹਿਤੇ ਦੇ ਵਿੱਚ ਨਾਲ ਨਾਲ ਬੂਥ ਆ, ਬਿਲਕੁਲ ਇਹ ਆਮ ਆਦਮੀ ਦਾ ਬੂਥ ਆ, ਇਹ ਕਾਂਗਰਸ ਦਾ ਸੁਖਜਿੰਦਰ ਸਿੰਘ ਰੰਧਾਵੇ ਦਾ, ਇੱਕ ਸਿਰਫ ਪਰਦਾ ਹੀ ਹੈ ਸਾਡਾ ਜੀ। ਇਸ ਕਰਕੇ ਅਸੀਂ ਇੱਕ ਪਰਦਾ ਆ, ਅਸੀਂ ਦੋਵੇਂ ਭਰਾ ਅਸੀਂ ਇਕੱਠੇ ਹੋ ਕੇ ਆਪੋ ਚ ਵੋਟਾਂ ਜਿਹੜੀਆਂ ਬੜੇ ਪਿਆਰ ਦੇ ਨਾਲ ਪਾ ਰਹੇ ਆ। ਤੇ ਅਸੀਂ ਵੀ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਇਦਾਂ ਹੀ ਗਾਂਹ ਸਹਿਮਤੀ ਬਣਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਵਿਚਾਰ ਇਹ ਹੈ ਕਿ ਸਾਡਾ ਜਿਹੜਾ ਜਿੰਨੇ ਵੀ ਪਿੰਡ ਆ, ਅਸੀਂ ਸੂਝਵਾਨ ਆ। ਇਸ ਕਰਕੇ ਲੜਾਈ ਝਗੜੇ ਤੋਂ ਸਾਰੇ ਦੂਰ ਆ। ਸਾਡੇ ਭਾਈਚਾਰਾ ਸਾਡਾ ਕਾਇਮ ਆ। ਵੋਟਾਂ ਪਾਰਟੀਆਂ ਬਣੀਆਂ ਉਹਨਾਂ ਨੂੰ ਪੈਂਦੀਆਂ ਆਈਆਂ ਔਰ ਪੈਣੀਆਂ, ਉਹ ਆਪੋ ਆਪਣੇ ਵਿਚਾਰ ਆ, ਪਰ ਜਿਹੜਾ ਪਿੰਡ ਦੇ ਵਿਚਾਰ ਆ, ਭਾਈਚਾਰਾ ਆ, ਉਹ ਇੱਕ ਸਹਿਮਤ ਹੋਣਾ ਚਾਹੀਦਾ। ਇਸ ਕਰਕੇ ਅਸੀਂ ਸਾਰਿਆਂ ਦੇ ਏਕਤਾ ਆ, ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ ਆ। ਵੋਟਾਂ ਪਾਉਣੀਆਂ ਉਹ ਸਾਡੀਆਂ ਪਾਰਟੀ ਬਾਜੀ, ਉਹ ਸਾਡੀਆਂ ਪੈਣੀਆਂ ਹੀ ਪੈਣੀਆਂ। ਹਾਂਜੀ।
ਸਰ, ਦੇਖਿਆ ਤਾਂ ਜਾਏ ਇੱਕ ਪਰਦਾ ਹੀ ਹੈ ਸਿਰਫ ਤੁਹਾਡੇ ਵਿੱਚ।
ਬਿਲਕੁਲ ਜੀ, ਅਸੀਂ ਨਾ ਆਹ ਵੇਖੋ ਸਾਡੇ ਲਾਗੇ ਕਾਂਗਰਸੀ ਬੈਠੇ ਆ, ਅਸੀਂ ਆਮ ਵਾਲੇ ਬੈਠੇ ਆ। ਅਸੀਂ ਸਾਰਿਆਂ ਦੇ ਵਿੱਚ ਕੋਈ ਵੀ ਸਾਡੇ ਮਤਭੇਦ ਨਹੀਂ ਹੈਗਾ। ਇਸ ਕਰਕੇ ਸਾਡੇ ਜਿਹੜੇ ਵਿਚਾਰ ਆ ਉਹ ਆਪਸ ਵਿੱਚ ਮਿਲਦੇ ਆ ਸਾਰਿਆਂ ਦੇ। ਇਸ ਕਰਕੇ ਕੋਈ ਵੀ ਕਿਸੇ ਗੱਲ ਦਾ ਵਿਰੋਧ ਨਹੀਂ ਹੈ।
ਤੁਹਾਨੂੰ ਨਹੀਂ ਲੱਗਦਾ ਇਦਾਂ ਹਰ ਜਗ੍ਹਾ ਹੋਣਾ ਚਾਹੀਦਾ?
ਬਿਲਕੁਲ ਹੋਣਾ ਚਾਹੀਦਾ ਵੀਰ ਜੀ, ਸਾਰੇ ਸੂਝਵਾਨ ਹੋਣ ਪਿੰਡਾਂ ਦੇ ਵਿੱਚ ਤਾਂ ਬਹੁਤ ਵਧੀਆ ਗੱਲ ਹੋਣੀ ਚਾਹੀਦੀ ਆ, ਕਿਉਂਕਿ ਲੜਾਈ ਝਗੜੇ ਤੋਂ ਦੂਰ ਰਹਿੰਦੇ ਆ। ਸਾਡਾ ਪਿੰਡ ਦਾ ਭਾਈਚਾਰਾ ਜਿਹੜਾ ਉਹ ਬਰਕਰਾਰ ਰਹਿੰਦਾ।